लड़कों, अगर तुम लोग को शादी करनी है ना, तो पठानी
ਕਦੇ ਆਹ ਕੁੜੀ ਦੀਆਂ ਵੀਡੀਓ ਦੇਖ ਲੋਕ ਖੁਸ਼ ਹੁੰਦੇ ਸੀ, ਹੱਸਦੇ ਸੀ, ਪਰ ਅੱਜ ਹਰ ਇੱਕ ਦੀਆਂ ਅੱਖਾਂ 'ਚੋਂ ਹੰਝੂ ਨੇ। ਕਹਿੰਦੇ ਨੇ ਬਹੁਤਾ ਫੇਮ ਬਹੁਤ ਕੁਝ ਦਿੰਦਾ ਏ ਤੇ ਕਈ ਵੇਲੇ ਸਭ ਕੁਝ ਖਤਮ ਵੀ ਕਰ ਦਿੰਦਾ ਏ। ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। SANA YOUSAF, ਜਿਸ ਦੀ ਉਮਰ ਅਜੇ 17 ਸਾਲ ਹੋਈ ਸੀ, ਜੋ ਪਾਕਿਸਤਾਨ ਦੇ ਇਸਲਾਮਾਬਾਦ ਦੀ ਰਹਿਣ ਵਾਲੀ ਸੀ। ਰੱਬ ਨੇ ਬਹੁਤ ਸੋਹਣਾ ਹੁਸਨ ਤੇ ਉੱਪਰੋਂ ਵੀਡੀਓ ਬਣਾਉਣ ਦਾ ਟੈਲੈਂਟ ਦਿੱਤਾ ਸੀ, ਜਿਸ ਨੂੰ ਲੋਕ ਬਹੁਤ ਪਸੰਦ ਕਰਦੇ ਸੀ ਤੇ ਸਨਾ ਦੇ ਲੱਖਾਂ ਹੀ ਫਾਲੋਅਰ ਸੀ ਟਿਕਟੌਕ ਤੇ ਇੰਸਟਾ ਤੇ। ਸਨਾ ਦੀ ਇੱਕ ਵੀਡੀਓ ਨੂੰ ਭਾਰਤ ਵਿੱਚ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ ਸੀ, ਜਿਸ ਵਿੱਚ ਉਹ ਕਹਿੰਦੀ ਪਈ ਸੀ, ਜੇ ਤੁਸੀਂ ਸ਼ਾਦੀ ਕਰਨੀ ਹੈ ਤਾਂ ਪਠਾਣੀ ਕੁੜੀ ਨਾਲ ਕਰਿਓ, ਕਿਉਂਕਿ ਉਹਨਾਂ ਨੂੰ ਕੋਈ ਮੇਕਅਪ ਦੀ ਲੋੜ ਨਹੀਂ ਹੁੰਦੀ, ਤੁਹਾਡਾ ਖਰਚਾ ਬਚ ਜਾਵੇਗਾ।
लड़कों, अगर तुम लोग को शादी करनी है ना, तो पठानी लड़की से करो, वो होती ही खूबसूरत है, उनको कोई मेकअप की जरूरत नहीं पड़ती, खर्चे से बच जाओगे।
ਸੋ ਸਨਾ ਦੀ ਜ਼ਿੰਦਗੀ ਵਧੀਆ ਚੱਲਦੀ ਪਈ ਸੀ, ਕਈ ਪ੍ਰਮੋਸ਼ਨਾਂ ਕਰਦੀ ਪਈ ਸੀ, ਪਰ ਇੱਕ ਮੁੰਡਾ ਜਿਸ ਦੀ ਉਮਰ ਤਕਰੀਬਨ 22 ਸਾਲ ਸੀ, ਨਾਮ ਹਯਾਤ ਉਰਫ ਕਾਕਾ, ਜੋ ਸਨਾ ਪਿੱਛੇ ਪਿਆ ਹੋਇਆ ਸੀ ਤੇ ਉਸ ਨਾਲ ਫਰੈਂਡਸ਼ਿਪ ਕਰਨਾ ਚਾਹੁੰਦਾ ਸੀ। ਬਾਰ-ਬਾਰ ਉਸ ਨੂੰ ਮੈਸੇਜ ਕਰਕੇ ਤੰਗ ਕਰਦਾ ਸੀ, ਪਰ ਸਨਾ ਨੇ ਉਸ ਦਾ ਪ੍ਰਪੋਜ਼ ਰਿਜੈਕਟ ਕਰ ਦਿੱਤਾ, ਜਿਸ ਤੋਂ ਬਾਅਦ ਕਾਕੇ ਨੂੰ ਗੁੱਸਾ ਆ ਗਿਆ ਤੇ ਉਹ ਤਕਰੀਬਨ 300 ਕਿਲੋਮੀਟਰ ਦੂਰ ਫੈਸਲਾਬਾਦ ਤੋਂ ਇਸਲਾਮਾਬਾਦ ਸਨਾ ਦੇ ਪਿੰਡ ਆ ਗਿਆ, ਜਿਸ ਤੋਂ ਬਾਅਦ ਉਹ ਸਨਾ ਨੂੰ ਮਿਲਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਸਨਾ ਵੱਲੋਂ ਕੋਈ ਰਿਸਪਾਂਸ ਨਾ ਆਉਣ ਕਰਕੇ ਧੱਕੇ ਨਾਲ ਹੀ ਕਾਕਾ ਉਸਦੇ ਘਰੇ ਚਲਾ ਗਿਆ ਤੇ ਉਸਦੀ ਮੰਮੀ ਸਾਹਮਣੇ ਸਨਾ ਦੀ ਹਿੱਕ ਵਿੱਚ ਦੋ ਗੋਲੀਆਂ ਮਾਰ ਦਿੱਤੀਆਂ। ਜਦੋਂ ਸਨਾ ਨੂੰ ਹਸਪੀਟਲ ਖੜਿਆ ਗਿਆ ਤਾਂ ਉਸਦੀ ਉਦੋਂ ਮੌਤ ਹੋ ਚੁੱਕੀ ਸੀ। ਕਾਕਾ, ਜੋ ਕਿ ਇੱਕ ਆਮ ਪਰਿਵਾਰ ਦਾ, ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਇੱਕ ਵਿਹਲੜ ਮੁੰਡਾ ਸੀ। ਸ਼ਾਇਦ ਸਨਾ ਲਈ ਉਸ ਦਾ ਇੱਕ ਤਰਫਾ ਪਿਆਰ ਜਾਂ ਕਹਿ ਲਓ ਵੀ ਉਸ ਦਾ ਸਾਈਕੋਪਨ ਉਸ ਤੋਂ ਇਹ ਕੰਮ ਕਰਵਾ ਗਿਆ, ਪਰ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਸੋ ਇਹੋ ਜਿਹੇ ਜਾਨਵਰਾਂ ਕਰਕੇ ਹੀ ਲੋਕ ਧੀਆਂ ਜੰਮਣ ਤੋਂ ਡਰਦੇ ਨੇ। ਸੋ ਤੁਸੀਂ ਵੀ ਜੇ ਚਾਹੁੰਦੇ ਹੋ ਕਿ ਸਨਾ ਨੂੰ ਇਨਸਾਫ ਮਿਲੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।
बस मुझे खुश रहना पसंद है और दूसरों को भी खुश देखना पसंद है।
लेकिन आज